ਇਹ ਸਾਮੀਆਂ ਨਾਂ ਦੀ ਲੜਕੀ ਹੈ ਜੋੜਾ ਫਾਟਕ ਦਸ਼ਮੇਸ਼ ਨਗਰ ਰਹਿਣ ਵਾਲੀ ਹੈ ਇਹਦਾ ਮੁੰਡਾ ਆਪਣਾ ਜੈਪਾਲ ਪੁੱਤਰ ਰਸਪਾਲ ਸਿੰਘ ਟਿੰਡ ਬਾਲੇ ਚੱਕਦਾ ਇਹਦੇ ਨਾਲ ਫੇਰ ਹੋ ਗਿਆ ਸੀ ਇਹ ਫੇਰ ਤੋਂ ਚਲੋ ਇਹਨਾਂ ਦਾ ਪਹਿਲਾਂ ਹੋਟਲ ਚ ਲੈ ਕੇ ਨੂੰ ਜਾਂਦਾ ਰਿਹਾ ਕੁੜੀ ਨੂੰ ਕਣੀ ਸਰ ਜੀ 14:30 ਦਾ ਦੀ ਲੜਕੀ ਦਾ ਕੀ ਮੈਟਰ ਲਈ ਜੀ ਇਹ ਸਾਮੀਆਂ ਨਾਂ ਦੀ ਲੜਕੀ ਹੈ ਜੋੜਾ ਫਾਟਕ ਦਸ਼ਮੇਸ਼ ਨਗਰ ਰਹਿਣ ਵਾਲੀ ਹੈ ਇਹਦਾ ਮੁੰਡਾ ਆਪਣਾ ਜੈਪਾਲ ਪੁੱਤਰ ਰਸਪਾਲ ਸਿੰਘ ਟਿੰਡ ਬਾਲੇ ਚੱਕਦਾ ਇਹਦੇ ਨਾਲ ਫੇਰ ਹੋ ਗਿਆ ਸੀ ਇਹ ਫੇਰ ਤੋਂ ਚਲੋ ਇਹਨਾਂ ਦਾ ਪਹਿਲਾ ਹੋਟਲ ਚ ਲੈ ਕੇ ਨੂੰ ਜਾਂਦਾ ਰਿਹਾ ਕੁੜੀ ਨੂੰ ਬਾਅਦ ਚਾਣ ਸਾਡੇ ਕੋਲੋਂ ਇਹਨਾਂ ਦੇ ਸ਼ਿਕਾਇਤ ਦਿੱਤੀ ਇਹਨਾਂ ਨੇ ਮੇਰੀ 3 4 24 ਨੂੰ ਇਦਾਂ ਇਹਨਾਂ ਦੇ ਘਰ ਵਾਲਿਆਂ ਬਿਆਨ ਦਰਜ ਕਰਾਇਆ ਮਾਂ ਨੇ ਕੁੜੀ ਜੀ ਨੇ ਕਿ ਮੇਰੀ ਲੜਕੀ ਨੂੰ ਇਦਾਂ ਵਿਆਹ ਦਾ ਝਾਂਸਾ ਦੇ ਕੇ ਉਰ ਲਾ ਕੇ ਲੈ ਗਿਆ ਜਿਸ ਤਰ੍ਹਾਂ ਤਾਂ ਅਸੀਂ ਪਰਚਾ ਦਰਜ ਕਰਕੇ ਇਹਨੂੰ ਮੁੰਡੇ ਨੂੰ ਜੈਪਾਲ ਪੁੱਤਰ ਰਸਪਾਲ ਸਿੰਘ ਨੂੰ ਅਰੈਸਟ ਕੀਤਾ ਗਿਆ ਵਾ ਤੇ ਕੁੜੀ ਦੇ 164 ਦੇ ਬਿਆਨ ਕਰਾਏ ਗਏ 164 ਦੇ ਬਿਆਨਾਂ ਤੋਂ ਜਿਹੜਾ ਜੁਰਮ 376 ਪੋਸਟਰ ਦਾ ਵੱਧਾ ਜੁਰਮ ਕਰਕੇ ਦੋਸ਼ੀ ਦੀ ਗ੍ਰਫਤਾਰੀ ਕੀਤੀ ਗਈ ਤੱਕ ਰਿਕਰਿਟਰ ਵੱਲੇ ਇਹਦੇ ਵਿੱਚ 376 ਤੇ 6 ਪੋਸਟ ਕੋਡ 363 368 ਆਈ ਪੀਸੀ ਦਰ ਪਰਚਾ ਦਰਜ ਕੀਤਾ ਇਹਨਾਂ ਦੀ ਉਮਰ ਕਿੰਨੀ ਸੀ ਇਹਦੀ ਕੁੜੀ ਦੀ ਉਮਰ 14.5 ਸਾਲ ਦੇ ਕਰੀਬ ਹੈਗੀ ਆ ਜਦ ਤੱਕ ਅਸੀਂ ਬਾਕੀ ਲੋਗ ਦਾ ਸਕੂਲ ਤੋਂ ਰਿਕਾਰਡ ਅਨੁਸਾਰ ਕਰਤਾ ਹੈ ਮੁੰਡੇ ਦੀ ਉਮਰ ਮੁੰਡੇ ਦੀ ਉਮਰ 19 ਸਾਲ ਦੇ ਕਰੀਬ ਹੈ ਸਰ ਕੋਈ ਕਹਿ ਰਹੇ ਨੇ ਮੁੰਡੇ ਵਾਲਾ ਪਹਿਲਾਂ ਵੀ ਰਾਈ ਦਾਮਾ 35000 ਦੇ ਵਾਇਸ ਸੀ ਇਹਨਾਂ ਨੇ ਆਫਸਰ ਚ ਬਾਰ ਬਾਰ ਕੋ ਕੀਤਾ ਹੋਵੇ ਕੀਤਾ ਹੋਵੇ ਵਜੇ ਪਰ ਤਫਤੀਸ਼ ਜਾਰੀ ਹੈ ਤਫਤੀਸ਼ ਸਾਰੇ ਤਪਨੇ ਆਵਾਂਗੇ ਜੀ ਇਹ ਪਸਾਮੀਆਂ ਨਾਂ ਦੀ ਲੜਕੀ ਹੈ ਜੋੜਾ ਫਾਟਕ ਦਸ਼ਮੇਸ਼ ਨਗਰ ਰਹਿਣ ਵਾਲੀ ਹੈ ਇਹਦਾ ਮੁੰਡਾ ਆਪਣਾ ਜੈਪਾਲ ਪੁੱਤਰ ਰਸਪਾਲ ਸਿੰਘ ਪਿੰਡ ਬਾਲੇ ਚੱਕ ਦਾ ਇਹਦੇ ਨਾਲ ਫੇਰ ਹੋ ਗਿਆ ਸੀ ਇਹ ਫੇਰ ਤੋਂ ਚਲੋ ਇਹਨਾਂ ਦਾ ਪਹਿਲਾਂ ਹੋਟਲ ਚ ਲੈ ਕੇ ਨੂੰ ਜਾਂਦਾ ਰਿਹਾ ਕੁੜੀ ਨੂੰ ਕਣੀ ਸਰ ਜੀ 14:30 ਤੱਕ ਦੀ ਲੜਕੀ ਦਾ ਕੀ ਮੈਟਰ ਲਈ ਜੀ ਇਹ ਸਾਮੀਆਂ ਨਾਂ ਦੀ ਲੜਕੀ ਆ ਜੋੜਾ ਫਾਟਕ ਦਸ਼ਮੇਸ਼ ਨਗਰ ਰਹਿਣ ਵਾਲੀ ਆ ਇਹਦਾ ਮੁੰਡਾ ਆਪਣਾ ਜੈਪਾਲ ਪੁੱਤਰ ਰਸਪਾਲ ਸਿੰਘ ਪਿੰਡ ਬਾਲੇ ਚੱਕ ਦਾ ਇਹਦੇ ਨਾਲ ਫੇਰ ਹੋ ਗਿਆ ਸੀ ਇਹ ਫੇਰ ਤੋਂ ਚਲੋ ਇਹਨਾਂ ਦਾ ਪਹਿਲਾਂ ਹੋਟਲ ਚ ਲੈ ਕੇ ਨੂੰ ਜਾਂਦਾ ਰਿਹਾ ਕੁੜੀ ਨੂੰ ਬਾਟਨwidehat ਕੋਲੋਂ ਇਹਨਾਂ ਨੇ ਸ਼ਿਕਾਇਤ ਦਿੱਤੀ ਇਹਨਾਂ ਨੇ ਮੇਰੀ 3-4 24 ਨੂੰ ਇਦਾਂ ਇਹਨਾਂ ਦੇ ਘਰ ਵਾਲਿਆਂ ਬਿਆਨ ਦਰਜ ਕਰਾਇਆ ਮਾਂ ਨੇ ਕੁੜੀ ਜੀ ਨੇ ਕਿ ਮੇਰੀ ਲੜਕੀ ਨੂੰ ਇਦਾਂ ਵਾਧਾ ਚਾਸ਼ਾ ਦੇ ਕੇ ਉਹ ਲਾ ਕੇ ਲੈ ਗਿਆ ਜਿਸ ਤਰ੍ਹਾਂ ਤੁਸੀਂ ਪਰਚਾ ਦਰਜ ਕਰਕੇ ਇਹਨੂੰ ਮੁੰਡੇ ਨੂੰ ਜੈਪਾਲ ਪੁੱਤਰ ਰਸਪਾਲ ਸਿੰਘ ਨੂੰ ਰੈਸਟ ਕੀਤਾ ਗਿਆ ਵਾ ਤੇ ਕੁੜੀ ਦੇ 164 ਦੇ ਬਿਆਨ ਕਰਾਇਆ ਗਿਆ 164 ਦੇ ਬਿਆਨਾਂ ਤੋਂ ਜਿਹੜਾ ਜੁਰਮ 376 ਪੋਸਟਕਡ ਦਾ ਵਾਧਾ ਜੁਰਮ ਕਰਕੇ ਦੋਸ਼ੀ ਦੀ ਗ੍ਰਿਫਤਾਰੀ ਕੀਤੀ ਸਰ ਕਿਹੜੀ ਕਿਹੜੀ ਧਾਰਾ ਲੱਗੀ ਹੈ ਇਹਦੇ ਵਿੱਚ 376 ਤੇ 6 ਪੋਸਟਕਡ 303 368 IPC ਤਾਹ ਪਰਚਾ ਦਰਜ ਕੀਤਾ ਇਹਨਾਂ ਦੀ ਉਮਰ ਕਿੰਨੀ ਸੀ ਇਹ ਵੀ ਕੁੜੀ ਦੀ ਉਮਰ 14.5 ਸਾਲ ਦੇ ਕਰੀਬ ਹੈਗੀ ਆ ਜਿੱਦਾਂ ਕਿ ਅਸੀਂ ਬਾਕੀ ਲੋਗ ਦਾ ਸਕੂਲ ਤੋਂ ਰਿਕਾਰਡਾਂ ਚਲ ਕਰਾਤਾ ਹੈ। ਮੁੰਡੇ ਦੀ ਉਮਰ ਮੁੰਡੇ ਦੀ ਉਮਰ 19 ਸਾਲ ਦੇ ਕਰੀਬ ਹੈ। ਸਿਰ ਕੋਈ ਗੈਰੇਜ ਦੀ ਮੁੰਡੇ ਵਾਲਿਆਂ ਦਾ ਪਹਿਲਾਂ ਵੀ ਰਾਈਡਾਮਾ 30000 ਰੁਪਏ ਦਾ ਹੋਇਆ ਸੀ ਇਹਨਾਂ ਨੇ ਆਪਸ ਵਿੱਚ ਬਾਰ ਬਾਰ ਕੋ ਕੀਤਾ ਹੋਵੇ ਕੀਤਾ ਹੋਵੇ ਵਜੇ ਪਰ ਤਫ਼ਤੀਸ਼ ਚੱਲੀ ਹੈ ਅਸੀਂ ਤਫ਼ਤੀਸ਼ ਸਾਰੇ ਤਪਨੇ ਆਵਾਂਗੇ।